ਇੰਨੀ ਖੁਸ਼ੀ ਆ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਇੰਨੀ ਖੁਸ਼ੀ ਆ, ਗੁਰੂ ਨਗਰੀ ਤੋਂ ਇਹ ਜਥਾ ਜਾ ਰਿਹਾ ਔਰ ਪੂਰੇ ਇੰਡੀਆ ਦੇ ਵਿੱਚੋਂ ਹੀ ਵੱਖ-ਵੱਖ ਸਟੇਟਾਂ ਦੇ ਵਿੱਚੋਂ ਹੋਰ ਵੀ ਜਥਾ ਜਿਹੜਾ ਉੱਥੇ ਪਹੁੰਚ ਰਿਹਾ। ਇਹ ਸਿੱਖ ਕੌਮ ਵੇਖ ਲਓ ਕਿੰਨੀ ਜੁਝਾਰੂ ਆ, ਥਾਂ ਥਾਂ ਤੇ ਲੰਗਰ ਚੱਲ ਰਹੇ ਆ ਔਰ ਸਾਰੇ ਆਪੇ ਹੀ ਸੇਵਾ ਕਰ ਰਹੇ ਆ ਔਰ ਐਸੀ ਸੇਵਾ ਤੁਹਾਨੂੰ ਪੰਜਾਬ ਦੇ ਵਿੱਚ, ਇਸ ਦੇਸ਼ ਦੇ ਵਿੱਚ ਹੀ ਵੇਖਣ ਨੂੰ ਮਿਲੂ।
ਅੱਜ ਜੋ ਭਾਈ ਬਲਦੇਵ ਸਿੰਘ ਵਡਾਲਾ ਨੇ ਇੱਥੇ ਆ ਕੇ ਇਹਨਾਂ ਸੰਗਤਾਂ ਦਾ ਸਤਿਕਾਰ ਕੀਤਾ, ਲੰਗਰ ਪਾਣੀ ਚਲਾਏ ਗਏ ਔਰ ਟ੍ਰੇਨ ਨੂੰ ਤੋਰਨ ਵਾਸਤੇ ਹਰੀ ਝੰਡੀ ਦਿੱਤੀ ਗਈ, ਅਰਦਾਸ ਕਰਾਈ।
ਬੜੀ ਖੁਸ਼ੀ ਹੈ ਜੀ ਵੀ ਮਹਾਰਾਜ ਦੇ ਦਰਸ਼ਨ ਕਰਾਂਗੇ, ਵਾਹਿਗੁਰੂ ਸੱਚੇ ਪਾਤਸ਼ਾਹ ਕਰਵਾਉਣ ਡੇ ਆ।
ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਇੱਕ ਵਿਸ਼ੇਸ਼ ਟ੍ਰੇਨ ਜੋ ਹੈ ਉਹ ਪਟਨਾ ਸਾਹਿਬ ਲਈ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਣ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਸਿੱਖ ਜਥੇਬੰਦੀਆਂ ਦੀ ਤਾਂ ਇਸ ਜਗ੍ਹਾ ਦੇ ਉੱਤੇ ਇੱਕੀ ਸੌ ਤੋਂ ਵੱਧ ਸ਼ਰਧਾਲੂ ਜਿਹੜੇ ਨੇ ਉਹ ਪਟਨਾ ਸਾਹਿਬ ਦੀ ਧਰਤੀ ਤੇ ਜਾ ਕੇ ਇਸ ਦਿਨ ਨੂੰ ਜਿਹੜਾ ਹੈ ਉਹ ਮਨਾਉਂਦੇ ਹੋਏ ਨਜ਼ਰ ਆਉਣਗੇ। ਜੇਕਰ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਵੱਲੋਂ ਅਲੱਗ-ਅਲੱਗ ਪ੍ਰੋਗਰਾਮ ਜਿਹੜੇ ਨੇ ਉਹ ਉਲੀਕੇ ਹੋਏ ਨੇ, ਚਾਹੇ ਉਹ ਬੈਂਡ ਦੀ ਗੱਲ ਕੀਤੀ ਜਾਂਦੀ ਹੋਵੇ, ਬੈਂਡ ਜਿਹੜੇ ਨੇ ਉਹ ਵੀ ਵਜਾਏ ਜਾ ਰਹੇ ਨੇ ਤਾਂ ਜੋ ਕਿ ਇੱਕ ਅਲੱਗ ਜਿਹੜੀ ਹੈ ਉਹ ਫੀਲ ਜਿਹੜੀ ਹੈ ਉਹ ਦਿੱਤੀ ਜਾ ਸਕੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਇਸ ਦਿਨ ਨੂੰ ਲੈ ਕੇ ਲਗਾਤਾਰ ਹੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਖਾਸ ਤੌਰ ਤੇ ਇੱਕੀ ਸੌ ਸੱਤਰ ਦੇ ਕਰੀਬ ਜਿਹੜੇ ਨੇ ਸ਼ਰਧਾਲੂ ਜਿਹੜੇ ਨੇ ਉਹ ਅਲੱਗ-ਅਲੱਗ ਜਗ੍ਹਾ ਤੋਂ ਇਸ ਟ੍ਰੇਨ ਦੇ ਰਾਹੀਂ ਪਟਨਾ ਸਾਹਿਬ ਜਿਹੜਾ ਹੈ ਉਹ ਪਹੁੰਚਣਗੇ। ਦੂਸਰੇ ਪਾਸੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਪ੍ਰੈਸ ਸਲਾਹਕਾਰ ਜਿਹੜੇ ਨੇ ਸਰਬਜੀਤ ਸਿੰਘ ਸੋਨੂ ਜੰਡਿਆਲਾ ਇੱਥੇ ਪਹੁੰਚੇ ਹੋਏ ਨੇ। ਸੋਨੂ ਜੀ, ਗੁਰਜੀਤ ਸਿੰਘ ਔਜਲਾ ਕਿਉਂ ਨਹੀਂ ਪਹੁੰਚ ਪਾਏ?
ਔਜਲਾ ਸਾਹਿਬ ਕਿਸੇ ਕਾਰਨਾਂ ਕਰਕੇ ਬਾਹਰ ਸੀਗੇ, ਇੰਡੀਆ ਦੇ ਵਿੱਚ ਨਹੀਂ ਗਏ, ਉਹਨਾਂ ਨੇ ਆਉਣਾ ਸੀਗਾ, ਅਸੀਂ ਉਹਨਾਂ ਵੱਲੋਂ ਹਾਜ਼ਰੀ ਲਵਾਉਂਦੇ ਆਏ ਹਾਂ ਕਿਉਂਕਿ ਔਜਲਾ ਸਾਹਿਬ ਕੋਈ ਵੀ ਧਾਰਮਿਕ ਕੰਮ ਜਿਹੜਾ ਉਹ ਮਿਸ ਨਹੀਂ ਕਰਦੇ ਹੁੰਦੇ।
ਜੀ। ਹੂੰ ਹੂੰ
ਗੁਰੂ ਨੂੰ ਮੰਨਣ ਵਾਲੇ ਨੇ, ਸਿੱਖ ਨੇ ਔਰ ਚੜ੍ਹਦੀ ਕਲਾ ਵਾਲੇ ਨੇ।
ਹੂੰ
ਔਰ ਔਜਲਾ ਸਾਹਿਬ ਬਹੁਤ ਉਹਨਾਂ ਦੇ ਮਨ 'ਚ ਉਤਸ਼ਾਹ ਸੀਗੇ ਵੀ ਅਸੀਂ ਜਾਈਏ ਗੁਰੂ ਘਰ ਨੂੰ, ਜਿਹੜਾ ਜਥਾ ਜਾ ਰਿਹਾ ਵਾ ਤਖਤ ਸ੍ਰੀ ਪਟਨਾ ਸਾਹਿਬ, ਦਸਵੇਂ ਪਾਤਸ਼ਾਹ ਦੀ ਜਨਮ ਭੂਮੀ, ਔਰ ਬਾਬਾ ਜਸਵੰਤ ਸਿੰਘ ਜੀ ਕਾਰ ਸੇਵਾ ਵਾਲੇ ਜਿਹੜੇ ਸ਼ਲਾਘਾਯੋਗ ਉਪਰਾਲਾ ਕਰ ਰਹੇ ਨੇ, ਔਰ ਉਹ ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਕੌਮ ਦੇਣ, ਜਿਨ੍ਹਾਂ ਦਾ ਦੇਣ ਹੀ ਨਹੀਂ ਦੇ ਸਕਦੀ ਕੌਮ ਕਦੀ, ਉਹਨਾਂ ਦੇ ਜਿਹੜਾ ਪ੍ਰਕਾਸ਼ ਪੁਰਬ ਉੱਥੇ ਮਨਾਉਣ ਦੇ ਲਈ ਜਾਇਆ ਜਾ ਰਿਹਾ ਵਾ।
ਹੂੰ ਹੂੰ ਹੂੰ
ਔਰ ਇਹ ਤੁਸੀਂ ਦੇਖ ਰਹੇ ਸੰਗਤਾਂ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ ਵਾ ਔਰ ਇੰਨੀ ਖੁਸ਼ੀ ਆ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਇੰਨੀ ਖੁਸ਼ੀ ਆ, ਗੁਰੂ ਨਗਰੀ ਤੋਂ ਇਹ ਜਥਾ ਜਾ ਰਿਹਾ ਔਰ ਪੂਰੇ ਇੰਡੀਆ ਦੇ ਵਿੱਚੋਂ ਹੀ ਵੱਖ-ਵੱਖ ਸਟੇਟਾਂ ਦੇ ਵਿੱਚੋਂ ਹੋਰ ਵੀ ਜਥਾ ਜਿਹੜਾ ਉੱਥੇ ਪਹੁੰਚ ਰਿਹਾ।
ਹੂੰ
ਔਰ ਇੱਥੇ ਹੀ ਮੈਂ ਐਮਪੀ ਸਾਹਿਬ ਨੂੰ ਮਿਲ ਕੇ ਜ਼ਰੂਰ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਅਗਲੀ ਵਾਰੀ ਜਿਹੜਾ ਸ਼ਲਾਘਾਯੋਗ ਉਹ ਕੰਮ ਕਰਨ, ਕੇਂਦਰ ਸਰਕਾਰ ਨਾਲ ਗੱਲ ਕਰਨ ਵੀ ਪੰਜਾਂ ਤਖਤਾਂ ਨੂੰ ਹੀ ਟ੍ਰੇਨ ਜਿਹੜੀ ਫ੍ਰੀ ਜਾਣੀ ਚਾਹੀਦੀ ਆ। ਪੰਜਾਂ ਤਖਤਾਂ ਦੀ ਬਹੁਤ ਮਹੱਤਤਾ ਵਾ ਔਰ ਜਿਹੜਾ ਇਹ ਮਹਾਂਪੁਰਸ਼ਾਂ ਨੇ ਕੰਮ ਕੀਤਾ ਵਾ, ਬੜਾ ਸ਼ਲਾਘਾਯੋਗ ਹੈ। ਐਸੇ ਕੰਮ ਹਰ ਸੰਤ ਮਹਾਂਪੁਰਸ਼ ਨੂੰ ਕਰਨੇ ਚਾਹੀਦੇ ਆ ਔਰ ਇਹਦੇ ਨਾਲ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਔਰ ਬਹੁਤ ਸਾਰੀ ਪ੍ਰੇਰਣਾ ਮਿਲੀ ਇਹਦੇ ਤੇ। ਔਰ ਕੌਮ ਜਿਹੜੀ ਆ, ਇਹ ਸਿੱਖ ਕੌਮ ਵੇਖ ਲਓ ਕਿੰਨੀ ਜੁਝਾਰੂ ਆ, ਥਾਂ ਥਾਂ ਤੇ ਲੰਗਰ ਚੱਲ ਰਹੇ ਆ ਔਰ ਸਾਰੇ ਆਪੇ ਹੀ ਸੇਵਾ ਕਰ ਰਹੇ ਆ ਔਰ ਐਸੀ ਸੇਵਾ ਤੁਹਾਨੂੰ ਪੰਜਾਬ ਦੇ ਵਿੱਚ, ਇਸ ਦੇਸ਼ ਦੇ ਵਿੱਚ ਹੀ ਵੇਖਣ ਨੂੰ ਮਿਲੂਗੀ।
ਲੇਕਿਨ ਲੱਗਦਾ ਨਹੀਂ ਕਿ ਇਹ ਜਿਹੜੀ ਸੇਵਾ, ਜਿਸ ਤਰ੍ਹਾਂ ਅੱਜ ਜਿਵੇਂ ਕਿਹਾ ਜਾ ਰਿਹਾ ਕਿ ਕੁਝ ਲੋਕਾਂ ਵੱਲੋਂ ਟਿਕਟਾਂ ਲੈ ਕੇ ਜਿਹੜੀ ਇਸ ਟ੍ਰੇਨ ਦੇ ਵਿੱਚ ਸਫ਼ਰ ਕੀਤਾ ਜਾ ਰਿਹਾ, ਕੀ ਲੱਗਦਾ ਨਹੀਂ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਵੀ ਗੁਰੇਜ਼ ਕਰਨਾ ਚਾਹੀਦਾ? ਔਰ ਸਪੈਸ਼ਲ ਟ੍ਰੇਨ ਸੀਗੀ ਔਰ ਫ੍ਰੀ ਟ੍ਰੇਨ ਸੀਗੀ ਇਹ।
ਬੜਾ ਦੁੱਖ ਲੱਗਾ ਇਸ ਚੀਜ਼ ਦਾ ਵੀ ਟਿਕਟਾਂ ਨਹੀਂ ਸੀ ਲਾਉਣੀਆਂ ਚਾਹੀਦੀਆਂ, ਸੰਗਤ ਕੋਲ ਟਿਕਟਾਂ ਨਹੀਂ ਸੀ ਲੈਣੀਆਂ ਚਾਹੀਦੀਆਂ, ਕਿਉਂਕਿ ਅਕਸਰ ਸੰਗਤ ਜਦੋਂ ਆਮ ਪਬਲਿਕ ਜਦੋਂ ਟਰੈਵਲ ਕਰਦੀ, ਟਿਕਟਾਂ ਲੈ ਕੇ ਕਰਦੀ, ਪਰ ਇਹ ਤੇ ਗੁਰੂ ਦੇ ਘਰ ਨੂੰ ਜਾਣ ਲੱਗਿਆ ਦਸਵੇਂ ਪਾਤਸ਼ਾਹ ਦੇ ਇੰਨੇ ਪਰਉਪਕਾਰ ਇਸ ਦੇਸ਼ ਤੇ, ਤੇ ਉਸ ਦੇ ਘਰ ਨੂੰ ਜਾਣ ਵਾਲੀ ਸੰਗਤ ਕੋਲੋਂ ਕਿਰਾਇਆ ਨਹੀਂ ਸੀ ਲੈਣਾ ਚਾਹੀਦਾ। ਸਰਕਾਰ ਕੋਲ ਬਹੁਤ ਸਾਰੇ ਬਜਟ ਨੇ, ਪਰ ਇਹ ਬਹੁਤ ਮਾੜੀ ਗੱਲ, ਇਸ ਚੀਜ਼ ਦਾ ਮੈਨੂੰ ਬਹੁਤ ਦੁੱਖ ਲੱਗਾ। ਮੈਂ ਐਮਪੀ ਸਾਹਿਬ ਦੇ ਧਿਆਨ ਵਿੱਚ ਲਿਆਉਂਗਾ ਵੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸੋਨੂ ਜੰਡਿਆਲਾ, ਜਿਨ੍ਹਾਂ ਵੱਲੋਂ ਜੋ ਕਿ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੇ ਪ੍ਰੈਸ ਸਲਾਹਕਾਰ ਵੀ ਨੇ, ਤੇ ਨਾਲ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਏ ਓਬੀਸੀ ਦੇ ਪ੍ਰਧਾਨ ਵੀ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਸਿੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਇਸ ਜਗ੍ਹਾ ਤੇ ਪਹੁੰਚ ਕੇ ਜਿਹੜੀ ਹੈ ਉਹ ਆਪਣੀ ਜਿਹੜੀ ਹਾਜ਼ਰੀ ਜਿਹੜੀ ਹੈ ਉਹ ਜ਼ਰੂਰ ਲਗਾਈ ਜਾ ਰਹੀ ਹੈ। ਦੂਸਰੇ ਰਾਜਨੀਤਿਕ ਲੀਡਰ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਸਿੱਖ ਜਥੇਬੰਦੀਆਂ ਦੇ, ਸਰ ਕੀ ਕਹਿਣਾ ਚਾਹੋਗੇ, ਅੱਜ ਜੱਥਾ ਜਿਹੜਾ ਆ ਰਵਾਨਾ ਹੋ ਰਿਹਾ, ਕਿੰਨੀ ਤਰੀਕ ਨੂੰ ਇਹ ਜਿਹੜਾ ਜੱਥਾ ਵਾਪਸ ਵੀ ਆਏਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਜੋ ਜਥਾ ਰਵਾਨਾ ਹੋ ਰਿਹਾ ਹੈ, ਅੰਮ੍ਰਿਤ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਨਤਮਸਤਕ ਹੋਣ ਜਾ ਰਹੀਆਂ ਸੰਗਤਾਂ ਸਮਰਪਿਤ, ਇਹ ਬੜਾ ਵੱਡਾ ਉਪਰਾਲਾ ਹੈ ਜੋ ਡੀਡੀਪੀਓ ਜਸਵੰਤ ਸਿੰਘ ਨੇ ਕੀਤਾ। ਤੇ ਪਹਿਲੀ ਵਾਰ ਇਦਾਂ ਹੋਇਆ ਕਿ ਇਹ ਸਿਰਫ ਤੇ ਸਿਰਫ ਜੋ ਬਾਬਾ ਜੀਵਨ ਸਿੰਘ ਕਮਿਊਨਿਟੀ ਦੇ ਲੋਕ ਨੇ ਉਹ ਹੀ ਉਪਰਾਲਾ ਕਰਦੇ ਸੀ, ਬਾਕੀ ਕਿਸ ਵੀ ਜਿੰਨੇ ਵੀ ਸਮਾਜ ਦੇ ਹੋਰ ਲੋਕ ਨੇ, ਚਾਹੇ ਉਹ ਦੂਸਰੀ ਕਾਸਟਾਂ ਦੇ, ਉਹਨਾਂ ਕਿਸੇ ਨੇ ਕਦੀ ਉਪਰਾਲਾ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿ ਇਹ ਬਾਬਾ ਜੀਵਨ ਸਿੰਘ ਦੇ ਇਸ ਸ਼ਹਾਦਤ ਨੂੰ ਇੱਕ ਜਾਤ ਨਾਲ ਜੋੜਿਆ ਗਿਆ, ਖਾਲਸੇ ਦੀ ਕੋਈ ਜਾਤ ਨਹੀਂ। ਇਸ ਕਰਕੇ ਅੱਜ ਜੋ ਭਾਈ ਬਲਦੇਵ ਸਿੰਘ ਵਡਾਲਾ ਨੇ ਇੱਥੇ ਆ ਕੇ ਇਹਨਾਂ ਸੰਗਤਾਂ ਦਾ ਸਤਿਕਾਰ ਕੀਤਾ, ਲੰਗਰ ਪਾਣੀ ਚਲਾਏ ਗਏ ਔਰ ਟ੍ਰੇਨ ਨੂੰ ਤੋਰਨ ਵਾਸਤੇ ਹਰੀ ਝੰਡੀ ਦਿੱਤੀ ਗਈ, ਅਰਦਾਸ ਕਰਾਈ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਇੱਥੇ ਸਾਂਝੀਵਾਲਤਾ ਦਾ ਜਿਹੜਾ ਵਾ ਸੰਦੇਸ਼ ਗਿਆ। ਇਹ ਜਿਹੜੀਆਂ ਸੰਗਤਾਂ ਜਾ ਰਹੀਆਂ, ਇਹ ਭਲੇ ਦਾ ਕਾਰਜ ਆ। ਇਹ ਜਿਹੜੇ ਪਰਿਵਾਰਾਂ ਚੋਂ ਜਾ ਰਹੀਆਂ, ਜਿਹੜੇ ਨਗਰਾਂ ਚੋਂ ਜਾ ਰਹੀਆਂ, ਜਿਹੜੇ ਇਲਾਕੇ ਚੋਂ ਜਾ ਰਹੀਆਂ, ਉਹਨਾਂ ਵਾਸਤੇ ਭਲੇ ਦਾ ਕਾਰਜ ਆ, ਗੁਰੂ ਕਿਰਪਾ ਕਰਦਾ ਹੈ। ਤੇ ਇਹ ਜਿਹੜਾ ਉਪਰਾਲਾ ਹੈ, ਇਹਨੂੰ ਅਸੀਂ ਬਹੁਤ ਹੀ ਵੱਡਾ ਉਪਰਾਲਾ ਸਮਝਦੇ, ਯੋਗਦਾਨ ਆਪਣਾ ਕੀਮਤੀ ਸਮਾਂ ਛੱਡ ਕੇ। ਔਰ ਅੱਜ ਸਾਡੇ ਵਿੱਚ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਨੈਸ਼ਨਲ ਪ੍ਰੈਜ਼ੀਡੈਂਟ ਸ਼ਾਮਲ ਹੋਏ।
ਲੇਕਿਨ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਫ੍ਰੀ ਟ੍ਰੇਨ ਦਾ ਗੱਲ ਕੀਤੀ ਗਈ ਸੀ, ਕਈ ਲੋਕਾਂ ਵੱਲੋਂ ਟਿਕਟਾਂ ਲੈ ਲਿੱਤੀਆਂ ਗਈਆਂ, ਕੀ ਲੱਗਦਾ ਨਹੀਂ ਕਿ ਖੱਜਲ ਖੁਆਰੀ ਜ਼ਿਆਦਾ ਹੋਏਗੀ, ਜਿਵੇਂ ਸੱਤ ਸੌ ਦੇ ਕਰੀਬ ਕਹਿ ਰਹੇ ਨੇ ਕਿ ਟਿਕਟਾਂ ਖਰੀਦੀਆਂ ਗਈਆਂ ਨੇ?
ਹਾਂਜੀ ਹਾਂਜੀ, ਇਹ ਇੱਕ ਰੇਲਵੇ ਦੀ ਜਿਹੜੀ ਆ ਟ੍ਰੇਨ ਇਹਨਾਂ ਨੇ ਲਈ ਮੰਤਰੀ ਸਾਹਿਬ ਨੂੰ ਕਹਿ ਕੇ, ਜਾਂ ਤੇ ਉਹ ਮੰਤਰੀ ਸਾਹਿਬ ਦੇ ਇਹ ਧਿਆਨ 'ਚ ਨਹੀਂ ਆ, ਜਾਂ ਉਹਨਾਂ ਅਫਸਰਾਂ ਨਾਲ ਗੱਲ ਨਹੀਂ ਕੀਤੀ ਗਈ। ਜਿਹੜੀ ਇਹ ਟ੍ਰੇਨ ਦਿੱਤੀ ਸੀ ਦੋ ਦਿਨ ਪਹਿਲਾਂ ਓਪਨ ਹੋਈ, ਪਰਸੋਂ ਓਪਨ ਹੋਈ। ਇਹ ਟ੍ਰੇਨ ਦੀ ਜਿਹੜੀ ਟਿਕਟ ਸੀ ਅਦਰ ਪਰਸਨ ਲਈ ਲੌਕਅਪ ਕਰਨੀ ਸੀ। ਰੇਲਵੇ ਨੂੰ ਇਹਦੇ ਵਾਸਤੇ ਆਪਣੇ ਕੰਪਿਊਟਰ ਸੈਟਅਪ ਬਣਾਉਣੇ ਸੀ। ਇਹਨਾਂ ਨਾਲ ਜਸਵੰਤ ਸਿੰਘ ਜੀ ਨਾਲ ਡੀਡੀਪੀਓ ਨਾਲ ਗੱਲ ਕਰਕੇ ਉਹਨਾਂ ਨੇ ਇਹਨਾਂ ਦੀਆਂ ਰਿਜ਼ਰਵੇਸ਼ਨਾਂ ਕਰਨੀਆਂ ਸੀ, ਪੇਮੈਂਟ।
ਹੂੰ
ਇਹ ਇੱਕ ਕਾਰਜ ਵਧੀਆ ਸੀ। ਜਾਂ ਸਰਕਾਰ ਨੂੰ, ਸਰਕਾਰ ਕੀ ਆ, ਸਰਕਾਰ ਇੱਥੇ ਅੱਜ ਹੋਂਦ ਤੇ ਆਈ ਆ ਇਹਨਾਂ ਯੋਧਿਆਂ ਦੀ ਸ਼ਹਾਦਤ ਦੇ ਕਾਰਨ, ਤੇ ਸਰਕਾਰ ਨੂੰ ਇਹ ਫ੍ਰੀ ਆਫ ਕਾਸਟ ਟ੍ਰੇਨ ਦੇਣੀ ਚਾਹੀਦੀ ਸਪੈਸ਼ਲ।
ਬਿਲਕੁਲ।
ਜੇ ਫ੍ਰੀ ਨਹੀਂ ਤੇ ਟਿਕਟਾਂ ਜਿਹੜੀਆਂ ਰੇਲਵੇ ਨੂੰ ਹਦਾਇਤ ਹੋਣੀ ਚਾਹੀਦੀ ਵੀ ਉਹ ਸਿਰਫ ਤੇ ਸਿਰਫ ਸੰਗਤ ਦੀਆਂ ਟਿਕਟਾਂ ਕੱਟੀਆਂ ਜਾਣ।
ਲੇਕਿਨ ਲੱਗਦਾ ਨਹੀਂ ਕਿ ਪੰਜ ਤਖਤਾਂ ਨੂੰ ਜਿਹੜੀ ਟ੍ਰੇਨ ਹੈ ਉਹ ਚੱਲਣੀ ਚਾਹੀਦੀ ਹੈ, ਤਾਂ ਜੋ ਕਿ ਆਮ ਸ਼ਰਧਾਲੂ ਵੀ ਜਿਹੜੇ ਨੇ ਉੱਥੇ ਜਾ ਕੇ ਪੰਜਾਂ ਤਖਤਾਂ ਦੇ ਜਿਹੜੇ ਨੇ ਉਹ ਦਰਸ਼ਨ ਕਰ ਸਕਣ, ਰਾਦਰ then ਪੈਸੇ ਲਗਾ ਕੇ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਕੋਲ ਪੈਸੇ ਦੀ ਕਮੀ ਵੀ ਹੈ, ਲੇਕਿਨ ਉਹ ਦਰਸ਼ਨ ਕਰਨਾ ਚਾਹੁੰਦੇ ਨੇ।
ਮੈਂ ਤੇ ਇਹ ਕਹਿ ਰਿਹਾ ਕਿ ਪੰਜ ਤਖਤਾਂ ਨੂੰ ਟ੍ਰੇਨ ਚਲਾਵੇ ਭਾਰਤ ਸਰਕਾਰ ਤੇ ਅੱਧੀ ਟਿਕਟ ਕਰੇ, ਪਰ ਉਹਦੇ ਵਿੱਚ ਆਈਡੀ ਲਵੇ ਵੀ ਇਹ ਸੰਗਤ ਦੇ ਦਰਸ਼ਨ ਕਰਨ ਨਹੀਂ ਜਾ ਰਿਹਾ, ਇਹ ਕੋਈ ਵਪਾਰ ਕਰਨ ਨਹੀਂ ਜਾ ਰਿਹਾ, ਇਹ ਕੋਈ ਦਿੱਲੀ ਨਹੀਂ ਜਾ ਰਿਹਾ, ਸਿਰਫ ਤੇ ਸਿਰਫ ਪੰਜ ਪੰਜ ਤਖਤਾਂ ਦੇ। ਤੇ ਉਹਨਾਂ ਦਾ ਕੋਈ ਫਾਰਮੈਟ ਬਣਾਇਆ ਜਾਵੇ ਜਿਨ੍ਹਾਂ ਨੇ ਪੰਜ ਤਖਤਾਂ ਦੇ ਦਰਸ਼ਨ ਕਰਦੇ ਉਹ ਆਪਣੀ ਆਈਡੀਆ ਨੂੰ ਵੀ ਫਲਾਨੀ ਜਗ੍ਹਾ ਹੀ ਜਾ ਰਹੇ ਆ, ਤੇ ਇਹ ਸੰਗਤ ਨੂੰ ਅੱਧੀ ਟਿਕਟ ਕਰਨੀ ਚਾਹੀਦੀ। ਜਿਹੜੇ ਖਾਲਸੇ ਦੇ ਸਿੰਘ ਆ ਉਹਨਾਂ ਨੂੰ ਤਾਂ ਟਿਕਟ ਵੈਸੇ ਹੀ ਮਾਫ ਆ, ਪਰ ਜਿਹੜੀ ਸੰਗਤ ਜਾ ਰਹੀ ਗੁਰਧਾਮਾਂ ਤੇ ਸਰਕਾਰ ਕੋਲ ਕੋਈ ਕਮੀ ਨਹੀਂ ਆ।
ਜੀ ਬਿਲਕੁਲ।
ਭਾਰਤ ਸਰਕਾਰ ਦੀ ਜਿਹੜੀ ਇਸ ਵੇਲੇ ਗਰੋਥ ਹੈ ਜੀਡੀਪੀ ਤਿੰਨ ਟ੍ਰਿਲੀਅਨ ਆ, ਪੰਜ ਟ੍ਰਿਲੀਅਨ ਕਰਨ ਵਾਸਤੇ ਦੋ ਹਜ਼ਾਰ ਤੀਹ ਤੱਕ ਉਪਰਾਲਾ ਹੈ। ਪਰ ਲੋਕ ਕਈ ਕਹਿੰਦੇ ਆ ਵੀ ਜਿਹੜੇ ਟ੍ਰੇਨਾਂ ਲਾਈਨਾਂ ਅੰਗਰੇਜ਼ ਵਸਾ ਗਏ, ਅੰਗਰੇਜ਼ਾਂ ਨੇ ਵਸਾਈਆਂ। ਕਿਉਂ ਵਸਾਈਆਂ ਅੰਗਰੇਜ਼ਾਂ ਨੇ? ਮੈਂ ਅੱਜ ਦੱਸ ਦਿੰਦਾ, ਬਹੁਤ ਸੇ ਲੋਕ ਜਿਹੜੇ ਅੰਗਰੇਜ਼ਾਂ ਦੇ ਗੁਣ ਗਾਉਂਦੇ ਉਹਨਾਂ ਨੂੰ ਪਤਾ ਨਹੀਂ। ਅੰਗਰੇਜ਼ਾਂ ਨੇ ਕਾਂਡਲਾ ਬੰਦਰਗਾਹ ਤੋਂ ਭਾਰਤ ਸਰਕਾਰ ਭਾਰਤ ਦੇਸ਼ ਨੂੰ ਲੁੱਟ ਕੇ ਸਾਰਾ ਸਮਾਨ ਖੜਨਾ ਹੈ, ਖਣਿਜ ਪਦਾਰਥ ਖੜਨਾ ਸੀ। ਉਸ ਸਮੇਂ ਪਚਵੰਜਾ ਟ੍ਰਿਲੀਅਨ ਮਿਲੀਅਨ ਡਾਲਰ ਦੀ ਕੀਮਤ ਦੀ ਗਰੋਥ ਜਿਹੜੀ ਆ ਅੰਗਰੇਜ਼ ਲੈ ਗਏ ਭਾਰਤ ਦੀ। ਅੱਜ ਅਸੀਂ ਪੰਜ ਹੋਣ ਤੱਕ ਦੋ ਹਜ਼ਾਰ ਤੀਹ ਦਾ ਸਰਕਾਰ ਦਾ ਦਾਅਵਾ ਹੈ। ਇਸ ਕਰਕੇ ਅੰਗਰੇਜ਼ਾਂ ਨੇ ਸਾਡਾ ਬਣਾਇਆ ਨਹੀਂ, ਸਾਡਾ ਉਜਾੜਿਆ, ਸਾਨੂੰ ਲੁੱਟਿਆ। ਜੇ ਉਹਨਾਂ ਨੇ ਬਣਾਇਆ ਤਾਂ ਉਹਨਾਂ ਨੇ ਆਪਣਾ ਉਸ ਸਮੇਂ ਜਿੱਦਾਂ ਇੱਕ ਪੰਛੀ ਆਲ੍ਹਣਾ ਪਾਉਂਦਾ ਆਪਣੇ ਰਹਿਣ ਲਈ, ਮਕਾਨ ਬਣਾਉਂਦਾ ਆਪਣੇ ਰਹਿਣ ਲਈ, ਤੇ ਅੰਗਰੇਜ਼ਾਂ ਨੇ ਜੋ ਬਣਾਇਆ ਆਪਣੇ ਵਾਸਤੇ ਬਣਾਇਆ ਹੈ, ਨਾ ਕਿ ਸਾਡੇ ਵਾਸਤੇ ਬਣਾਇਆ। ਪਰ ਸਾਡੇ ਲੋਕ ਅੱਜ ਵੀ ਅਣਭੇਜਿਆ। ਸਾਡੀਆਂ ਸਰਕਾਰਾਂ ਜਿਹੜੀਆਂ ਵਾ ਇਹ ਕਰਦੀਆਂ, ਪਰ ਜਦੋਂ ਵਿੱਚ ਸੂਝਵਾਨ ਬੰਦਾ ਨਹੀਂ ਆਉਂਦਾ ਉਦੋਂ ਅਸੀਂ ਅੱਜ ਧੱਕੇ ਖਾਣ ਡੇ ਆ। ਸਾਡੇ ਸਰਕਾਰਾਂ ਦੇ ਮੰਤਰੀ ਜਿਹੜੇ ਐਜੂਕੇਟਡ ਹੋਣੇ ਚਾਹੀਦੇ ਆ, ਰਿਸਪੈਕਟਡ ਹੋ ਜਾਣਾ ਚਾਹੀਦਾ ਵੀ ਗ੍ਰੈਜੂਏਸ਼ਨ ਤੋਂ ਘੱਟ ਜਿਹੜਾ ਇਲੈਕਸ਼ਨ ਹੀ ਨਹੀਂ ਲੜੇਗਾ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਜਦੋਂ ਗ੍ਰੈਜੂਏਸ਼ਨ ਪੜ੍ਹਿਆ ਲਿਖਿਆ ਨਹੀਂ ਆ ਤੇ ਅਨਪੜ੍ਹ ਬੰਦਾ ਬਣ ਜਾਂਦਾ ਹੈ, ਤਾਂ ਫਿਰ ਲੰਬੀ ਸੋਚ ਤੁਹਾਡੇ ਪੋਤਰੇ ਤੱਕ ਸੋਚ ਨਹੀਂ ਸੋਚ ਸਕਦਾ।
ਬਿਲਕੁਲ ਬਿਲਕੁਲ।
ਤੇ
ਸੋ ਹੋਰ ਵੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਨਗਰ ਜਾ ਰਹੀ ਹੈ, ਸਪੈਸ਼ਲ ਟ੍ਰੇਨ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਸਭ ਤੋਂ?
ਮੈਂ Jaspal Singh Jani, Veterans Welfare Organisation Punjab president. ਮੈਂ ਧੰਨਵਾਦ ਕਰਦਾ ਤੁਹਾਡੇ ਮੀਡੀਆ ਦਾ। ਮੀਡੀਆ ਦਾ ਯੁੱਗ ਜਦੋਂ ਪੱਚੀ ਤੀਹ ਸਾਲ ਤੋਂ ਚੱਲਿਆ, ਉਸ ਟਾਈਮ ਜੋ ਸਿੱਖਇਜ਼ਮ ਦੇ ਵਿੱਚ ਵੀ ਜਿਨ੍ਹਾਂ ਨੇ ਬਹਾਦਰੀਆਂ ਕੀਤੀਆਂ ਸੀ, ਉਹਨਾਂ ਨੂੰ ਕੌਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਜਿਹੜੇ ਇੱਥੇ ਕਾਬਜ਼ ਹੋ ਗਏ ਸੀ ਸਿੱਖੀ ਤੇ, ਉਹਨਾਂ ਨੇ ਪਿੱਛੇ ਕੀਤਾ ਹੋਇਆ ਸੀ। ਅੱਜ ਉਹ ਕੌਮਾਂ ਜਾਗੀਆਂ ਨੇ, ਉੱਠੀਆਂ ਨੇ, ਗੁਰੂ ਗੋਬਿੰਦ ਸਿੰਘ ਦਾ ਫਲਸਫਾ ਜੋ ਅਪਣਾ ਰਹੀਆਂ ਨੇ, ਆਪਣੇ ਹੱਕ ਲੈ ਰਹੀਆਂ। ਜੋ ਸਿੱਖ ਹੈ ਉਹ ਆਪਣਾ ਹੱਕ ਲਏ ਤੋਂ ਬਿਨਾਂ ਰਹਿੰਦਾ ਨਹੀਂ ਆ। ਤੇ ਅੱਜ ਜੋ ਆਪਣੀ ਇਹ ਅੱਜ ਸ਼ੁਰੂਆਤ ਹੋਈ ਆ ਕਿ ਪਟਨਾ ਸਾਹਿਬ ਵਿਖੇ ਜਾ ਕੇ ਬਾਬਾ ਜੀਵਨ ਸਿੰਘ ਦਾ ਜਨਮ ਦਿਨ ਮਨਾਇਆ ਜਾਣਾ, ਤੇ ਬਹੁਤ ਬਹੁਤ ਸੰਗਤ ਦਾ, ਇਹ ਸਰਕਾਰਾਂ ਨਹੀਂ ਚਾਹੁੰਦੀਆਂ ਇਹਨਾਂ ਗੱਲਾਂ ਨੂੰ ਕਿ ਇਹ ਲੋਕ ਜਾਗਰਿਤ ਹੋਣ ਤੇ ਜਾਗਣ। ਦੇਖੋ, ਜੇ ਟ੍ਰੇਨ ਉਦੋਂ ਨੂੰ ਸਪੈਸ਼ਲ ਚੱਲੀ ਸੀ ਤੇ ਸਰਕਾਰ ਨੂੰ ਇਹਦਾ ਕੋਈ ਫਰਕ ਨਹੀਂ ਸੀ ਪੈਣਾ। ਜੇਕਰ ਜਿੰਨੀ ਸੀਮਤ ਆ ਉਨੀਆਂ ਟਿਕਟਾਂ ਦਿੱਤੀਆਂ ਜਾਂਦੀਆਂ, ਪਰ ਇੱਕ ਹਫ਼ਤਾ ਪਹਿਲਾਂ ਘੋਸ਼ਿਤ ਕੀਤੀ ਜਾਂਦੀ। ਇਹ ਸੀ ਮੇਰੀ ਅਪੀਲ। ਬਾਕੀ ਜੋ ਸਾਡੇ ਕੈਪਟਨ ਦਿਲਬਾਗ ਸਿੰਘ ਵਾਈਸ ਪ੍ਰੈਜ਼ੀਡੈਂਟ ਨੇ ਦੱਸਿਆ ਕਿ ਜੋ ਟ੍ਰੇਨਾਂ ਵਿਛਾਈਆਂ ਸੀ ਇਹ ਲਾਈਨਾਂ, ਇਹ ਅੰਗਰੇਜ਼ਾਂ ਨੇ ਇੰਨਾ ਖਰਚਾ ਕੀਤਾ। ਅੱਜ ਜੋ ਇੱਥੇ ਕਾਲੇ ਅੰਗਰੇਜ਼ਾਂ ਦੀ ਸਰਕਾਰ ਆ, ਉਹ ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਰੋਡ ਜੋ ਹੈ ਕਿ ਬਣਾ ਰਹੀ ਹੈ ਬੜੇ ਬੜੇ ਵੱਡੇ। ਉਹ ਇਹ ਸੋਚਦੀ ਹੈ ਕਿ ਅਸੀਂ ਵੀ ਕਬਜ਼ਾ ਕਰਾਂਗੇ ਪੰਜਾਬ ਤੇ। ਪੰਜਾਬ ਵਾਲੇ ਕਬਜ਼ਾ ਉਹਨਾਂ ਨੂੰ ਨਹੀਂ ਕਰਨ ਦਿੱਤਾ ਜਿਹੜੇ ਦੋ ਸੌ ਸਾਲ ਰਾਜ ਕਰਕੇ ਗਏ। ਇਹਨਾਂ ਨੂੰ ਸੱਤਰਾਂ ਬਹੱਤਰਾਂ 'ਚ ਇਹੀ ਦੱਸ ਦਿਆਂਗੇ, ਅਸੀਂ ਤਾਂ ਸਿਰਫ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠਾ ਕਰ ਲਈਏ ਤੇ ਵਰਲਡ ਸਾਡਾ ਮੁਕਾਬਲਾ ਨਹੀਂ ਕਰ ਸਕਦਾ।
ਲੇਕਿਨ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਜੀ, ਤੇ ਇਨ ਫਿਊਚਰ ਤੁਹਾਡੇ ਵੱਲੋਂ ਜਾਂ ਤੁਹਾਡੀ ਸੰਸਥਾ ਵੱਲੋਂ ਇਹ ਕੀਤੇ ਜਾ ਸਕਦੇ ਆ ਜੀ?
ਬਿਲਕੁਲ, ਇਹ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਆ ਕਿ ਤੁਸੀਂ ਇਸ ਚੀਜ਼ ਨੂੰ ਬਾਹਰ ਜਾਗਰਤ, ਆਪਣੇ ਜਿੰਨੇ ਮੀਡੀਆ ਤੁਹਾਡੇ ਕੋਲ ਹੈਗਾ ਉਹ ਸਾਰਿਆਂ ਨੂੰ ਜਾਗਰਤ ਕਰੋਗੇ, ਤੁਹਾਡੇ ਥਰੂ ਇਹ ਗੱਲਾਂ ਹੋਣੀਆਂ। ਇਹ ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਤੇ ਪਛੇਰੇ ਪੰਜਾਬ ਦਲ ਤੇ ਜਿਹੜੇ ਆਪਣੇ ਹੋਰ ਸਾਥੀ ਸਾਡੇ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ, ਤੇ ਇਸੇ ਤਰ੍ਹਾਂ ਉਪਰਾਲੇ ਤੁਸੀਂ ਸਾਰੇ ਇਕੱਠੇ ਹੋ ਕੇ, ਇੱਕ ਜੋ ਪ੍ਰੈਸ ਰਿਪੋਰਟਰ ਜਾਂ ਮੀਡੀਆ ਵਾਲੇ ਆ, ਇਹ ਇੱਕ ਕ੍ਰਾਂਤੀਕਾਰੀ ਬੰਦਾ ਹੁੰਦਾ ਜਿਹੜਾ ਇਹ ਇਹ ਕੰਮ ਨੂੰ ਕਰ ਸਕਦਾ ਵਾ। ਤੇ ਇਸ ਕਰਕੇ ਤੁਹਾਡੇ ਅੱਗੇ ਅਪੀਲ ਹੈ ਕਿ ਤੁਸੀਂ ਜਿੰਨਾ ਇਹਨੂੰ ਫੈਲਾਓਗੇ ਓਨਾ ਹੀ ਫੈਲੇਗਾ ਤੇ ਆਪੋ ਆਪਣੇ ਹੱਕ ਲੈਣਗੇ ਲੋਕ।
ਕੀ ਲੱਗਦਾ ਹੋਰ ਸਪੈਸ਼ਲ ਟ੍ਰੇਨਸ ਚੱਲਣੀਆਂ ਚਾਹੀਦੀਆਂ ਜੀ ਪਟਨਾ ਸਾਹਿਬ ਲਈ?
ਬਿਲਕੁਲ ਚੱਲਣੀਆਂ ਚਾਹੀਦੀਆਂ, ਤਾਂ ਹੀ ਤਾਂ ਪਤਾ ਲੱਗੇਗਾ ਕਿ ਜੋ ਲੋਕ ਜੋ ਲੋਕਾਂ ਨੂੰ ਆਪਣਾ ਪਤਾ ਲੱਗੇਗਾ ਵੀ ਸਾਡਾ ਇਤਿਹਾਸ ਕੀ ਆ, ਤਾਂ ਜਾ ਕੇ ਇਹ ਗੱਲਾਂ ਬਣਨੀਆਂ।
ਬਹੁਤ ਧੰਨਵਾਦ। ਸੋ ਇੱਕੀ ਸੌ ਸੱਤਰ ਦੇ ਕਰੀਬ ਜਿਹੜੇ ਨੇ ਉਹ ਜਿਹੜੇ ਨੇ ਉਹ ਸ਼ਰਧਾਲੂ ਜਿਹੜੇ ਨੇ ਉਹ ਜ਼ਰੂਰ ਜਾਂਦੇ ਹੋਏ ਨਜ਼ਰ ਆਉਣਗੇ।
ਪੋਸਟਰਾਂ ਦੇ ਫੋਟੋ।
ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਪੱਚੀਵੇਂ ਚੇਤਨਾ ਮਾਰਚ ਜਿਹੜਾ ਸੀਗਾ ਉਹ ਜਿਹੜਾ ਸੀਗਾ ਇੱਥੇ ਸੰਗਤਾਂ ਲਈ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਸੀ। ਦੂਸਰੇ ਪਾਸੇ ਕੁਝ ਸ਼ਰਧਾਲੂ ਵੀ ਨੇ ਗੱਲਬਾਤ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਕੀ ਕੀ ਨਾਮ ਹੈ ਤੁਹਾਡਾ ਜੀ?
ਰਜਵੰਤ ਕੌਰ।
ਪਟਨਾ ਸਾਹਿਬ ਜਾ ਰਹੇ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਦਿਲ 'ਚ ਉਮੰਗ ਹੈਗੇ ਨੇ ਜੀ ਕਿ ਜਾਂ ਪਟਨਾ ਸਾਹਿਬ ਦਰਸ਼ਨ ਕਰਨ ਜਾ ਰਹੇ ਜੀ?
ਹਾਂਜੀ। ਚਲੋ ਬੜੀ ਖੁਸ਼ੀ ਹੈ ਜੀ ਵੀ ਮਹਾਰਾਜ ਦੇ ਦਰਸ਼ਨ ਕਰਾਂਗੇ, ਵਾਹਿਗੁਰੂ ਸੱਚੇ ਪਾਤਸ਼ਾਹ ਕਰਵਾਉਣ ਡੇ ਆ।
ਹੂੰ ਜੀ।
ਹਾਂਜੀ।
ਤੇ ਮਾਤਾ ਜੀ, ਕਦੀ ਸੋਚਿਆ ਸੀਗਾ ਕਿ ਸਪੈਸ਼ਲ ਟ੍ਰੇਨ ਹੋਏਗੀ, ਉੱਥੇ ਜਾ ਉੱਥੇ ਜਾਵਾਂਗੇ, ਨਤਮਸਤਕ ਹੋਵਾਂਗੇ ਔਰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਇੱਥੇ ਜਾਇਆ ਜਾਊਗਾ?
ਨਹੀਂ ਨਹੀਂ, ਕਦੀ ਨਹੀਂ ਸੋਚਿਆ, ਇਹ ਤਾਂ ਮਾਲਕ ਹੀ ਦਰਸ਼ਨ ਕਰਾਉਣ ਵਾਲਾ ਸੱਚੇ ਪਾਤਸ਼ਾਹ।
ਹਾਂ ਜੀ ਜੀ ਜੀ।
ਹਾਂਜੀ।
ਤੇ ਸਰਕਾਰਾਂ ਨੂੰ ਚਾਹੀਦਾ ਕਿ ਫ੍ਰੀ ਦਰਸ਼ਨ ਕਰਵਾਏ ਜਾਣ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਚਲੋ ਮਾਲਕ ਨੇ ਦਿੱਤਾ ਬੜਾ ਕੁਛ ਦਿੱਤਾ ਵਾਹਿਗੁਰੂ ਨੇ, ਬਾਕੀ ਫ੍ਰੀ ਕਰਾਉਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਸੋ ਲੋਕ ਅਤੇ ਖਾਸ ਤੌਰ ਤੇ ਸ਼ਰਧਾਲੂ ਇਹ ਕਹਿ ਰਹੇ ਨੇ ਕਿ ਫ੍ਰੀ ਸੇਵਾ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ।
ਹਾਂਜੀ, ਸਾਰੇ ਹੋ ਗਏ।
ਤੁਸੀਂ ਵੀ ਜਾ ਰਹੇ ਹੋ ਜੀ?
ਹਾਂਜੀ, ਟ੍ਰੇਨ ਤੇ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕੀ ਕਹਿਣਾ ਚਾਹੋਗੇ, ਅੱਜ ਦਰਸ਼ਨ ਕਰਨ ਵਾਸਤੇ ਜਾ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਮਨ 'ਚ ਕਿਸ ਤਰ੍ਹਾਂ ਦਾ ਉਮੰਗ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਇਹੋ ਜਿਹਾ ਮੌਕਾ ਭਾਗਾਂ ਨਾਲ ਮਿਲਿਆ ਜੀ।
ਬਿਲਕੁਲ ਬਿਲਕੁਲ, ਭਾਗਾਂ ਨਾਲ ਜਿਹੜਾ ਹੈ ਉਹ ਮਿਲਦਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਇਹ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਇਸ ਜਿਹੜਾ ਹੈ ਉਸ ਜਿਹੜੀ ਯਾਤਰਾ ਉਹਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਦੋ ਇੱਕੀ ਸੌ ਦੇ ਕਰੀਬ ਜਿਹੜੇ ਨੇ ਉਹ ਸ਼ਰਧਾਲੂ ਜਿਹੜੇ ਨੇ ਉਹ ਹੁਣ ਪਟਨਾ ਸਾਹਿਬ ਦੀ ਧਰਤੀ ਤੇ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਤਰੇਹਠਵਾਂ ਜੋ ਹੈ ਉਹ ਜਨਮ ਦਿਹਾੜਾ ਜਿਹੜਾ ਹੈ ਉਹ ਮਨਾਉਂਦੇ ਹੋਏ ਨਜ਼ਰ ਆਉਣਗੇ। ਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇਹ ਜਿਹੜੀਆਂ ਟ੍ਰੇਨਾਂ ਨੇ, ਸਪੈਸ਼ਲ ਟ੍ਰੇਨਾਂ ਨੇ, ਇਸ ਜਿਹੜੀਆਂ ਨੇ ਲਗਾਤਾਰ ਹੀ ਚੱਲਦੀਆਂ ਰਹਿਣੀਆਂ ਚਾਹੀਦੀਆਂ ਤਾਂ ਜੋ ਕਿ ਅਸੀਂ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਜਿਹੜੇ ਨੇ ਉਹ ਕਰ ਸਕੀਏ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।